ਦੋਸਤੋ, SP ਸਾਹਿਬ ਨੇ ਸਬਜ਼ੀ ਦੀ ਰੇਹੜੀ ਵਾਲੇ ਦਾ ਭੇਸ ਬਣਾ ਰੱਖਿਆ ਸੀ, ਪੁਰਾਣੇ ਜਿਹੇ ਕੱਪੜੇ ਪਾ ਰੱਖੇ ਸੀ ਤੇ ਥੋੜ੍ਹਾ ਜਿਹਾ ਮੇਕਅਪ ਕਰ ਰੱਖਿਆ ਸੀ ਤਾਂ ਕਿ ਕਿਸੇ ਨੂੰ ਉਸ ਦੀ ਪਛਾਣ ਨਾ ਆਵੇ। ਤਾਂ ਫਿਰ ਇੱਕ ਸਬਜ਼ੀ ਵਾਲੀ ਰੇਹੜੀ ਵਾਲੇ ਦੇ ਨਾਲ ਥਾਣੇ 'ਚ ਜਾਂਦਾ ਹੈ ਤੇ ਜਾ ਕੇ ਥਾਣੇਦਾਰ ਨੂੰ ਪੁੱਛਦਾ ਹੈ ਕਿ ਤੁਸੀਂ ਇਹਨਾਂ ਦੀ ਰਿਪੋਰਟ 'ਤੇ ਕਾਰਵਾਈ ਕਿਉਂ ਨਹੀਂ ਕਰਨ ਲੱਗੇ? ਤਾਂ ਅੱਗੋਂ ਥਾਣੇਦਾਰ ਔਖਾ ਸੌਖਾ ਹੁੰਦਾ ਹੈ ਤੇ SP ਸਾਹਿਬ ਦੀ ਬੇਇੱਜ਼ਤੀ ਕਰਦਾ ਹੈ ਤੇ ਨਾਲੇ SP ਸਾਹਿਬ ਨੂੰ ਕਹਿੰਦਾ ਹੈ, ਤੈਨੂੰ ਮੈਂ ਜੇਲ੍ਹ 'ਚ ਪਾ ਦੇਵਾਂਗਾ ਤੇ ਤੇਰੀ ਅਕਲ ਟਿਕਾਣੇ ਆ ਜਾਵੇਗੀ। ਜਿਵੇਂ SP ਸਾਹਿਬ ਨੇ ਇਹ ਸਭ ਸੁਣਿਆ ਸੀ ਤਾਂ SP ਸਾਹਿਬ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਤਾਂ ਫਿਰ ਉਹ ਜੋ ਕਾਰਵਾਈ ਕਰਦਾ ਹੈ, ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਾਂ ਦੋਸਤੋ, ਜਲੰਧਰ ਜ਼ਿਲ੍ਹੇ 'ਚ ਇੱਕ ਗੁਰਮੀਤ ਨਾਂ ਦਾ ਬੰਦਾ ਰਹਿੰਦਾ ਸੀ, ਜਿਹੜਾ ਇੱਕ ਸਬਜ਼ੀ ਦੀ ਰੇਹੜੀ ਲਾਉਂਦਾ ਸੀ। ਉਹਦੇ ਪਰਿਵਾਰ 'ਚ ਉਸਦੀ ਘਰਵਾਲੀ ਸੀ ਤੇ ਉਸਦੀਆਂ ਤਿੰਨ ਕੁੜੀਆਂ ਸੀ। ਤਿੰਨ ਕੁੜੀਆਂ 'ਚੋਂ ਇੱਕ ਨੇ ਗ੍ਰੈਜੂਏਸ਼ਨ ਕਰ ਲਈ ਸੀ ਤੇ ਉਹ ਕੋਚਿੰਗ ਲੈਣ ਲੱਗ ਰਹੀ ਸੀ। ਇਸੇ ਤਰ੍ਹਾਂ ਜਿਵੇਂ ਉਹ ਕੋਚਿੰਗ 'ਤੇ ਜਾਂਦੀ ਸੀ ਤਾਂ ਰਸਤੇ ਵਿੱਚ ਉਸਦੀ ਕਲਾਸ ਦੇ ਮੁੰਡੇ ਉਸਨੂੰ ਛੇੜਦੇ ਹੁੰਦੇ ਸੀ। ਪਹਿਲਾਂ ਤਾਂ ਕੁੜੀ ਉਸ ਗੱਲ 'ਤੇ ਗੌਰ ਨਹੀਂ ਕਰਦੀ, ਤਾਂ ਕਰਕੇ ਉਹ ਆਪਦੇ ਰਸਤੇ ਸਿੱਧੇ ਲੰਘ ਜਾਂਦੀ ਸੀ। ਪਰ ਉਹ ਮੁੰਡਿਆਂ ਦੀਆਂ ਹਰਕਤਾਂ ਕੁਝ ਜ਼ਿਆਦਾ ਹੀ ਵੱਧ ਗਈਆਂ ਸੀ, ਉਸਨੂੰ ਜ਼ਿਆਦਾ ਹੀ ਤੰਗ ਕਰਨ ਲੱਗੇ ਸੀ। ਇੱਕ ਵਾਰ ਉਹਨਾਂ ਨੇ ਉਸਦਾ ਹੱਥ ਵੀ ਫੜ ਲਿਆ ਸੀ, ਤਾਂ ਫਿਰ ਉਹ ਹੱਥ ਫੜ ਕੇ ਉਸਨੂੰ ਛੇੜਨ ਲੱਗੇ। ਤਾਂ ਫਿਰ ਕੁੜੀ ਨੇ, ਜਿਸ ਦਾ ਨਾਮ ਸੁਨੀਤਾ ਸੀ, ਉਸਨੇ ਜ਼ੋਰਦਾਰ ਥੱਪੜ ਇੱਕ ਮੁੰਡੇ ਦੇ ਮਾਰਿਆ। ਉਹ ਮੁੰਡਾ ਜਿਹੜਾ ਵੱਡੇ ਘਰ ਦਾ ਮੁੰਡਾ ਸੀ ਤੇ ਉਸਦੇ ਬਾਪੂ ਦੀ ਚੰਗੀ ਚੱਲਦੀ ਸੀ, ਪੁਲਿਸ ਵਾਲੇ ਨੇਤਿਆਂ ਨਾਲ ਉਹਨਾਂ ਦੀ ਉੱਠਣੀ ਬੈਠਣੀ ਸੀ। ਜਿਵੇਂ ਉਸਨੇ ਉਸਦੇ ਥੱਪੜ ਮਾਰਿਆ ਸੀ ਤਾਂ ਉਸਨੂੰ ਆਪਦੀ ਬਹੁਤ ਜ਼ਿਆਦਾ ਬੇਇੱਜ਼ਤੀ ਮਹਿਸੂਸ ਹੋਈ। ਉਸਨੇ ਨਾਲ ਦੀ ਨਾਲ ਸੁਨੀਤਾ ਦੇ ਦੋ ਥੱਪੜ ਮਾਰ ਦਿੱਤੇ। ਤਾਂ ਸੁਨੀਤਾ ਰੋਂਦੀ ਹੋਈ ਘਰੇ ਆਉਂਦੀ ਹੈ ਤੇ ਘਰੇ ਆ ਕੇ ਆਪਦੀ ਮਾਂ ਨੂੰ ਸਾਰੀ ਗੱਲ ਦੱਸਦੀ ਹੈ। ਉਸਦੀ ਮਾਂ ਵੀ ਪਰੇਸ਼ਾਨ ਹੋ ਜਾਂਦੀ ਹੈ ਕਿ ਹੁਣ ਕੀ ਕਰੀਏ। ਸ਼ਾਮ ਨੂੰ ਜਦੋਂ ਸੁਨੀਤਾ ਦਾ ਬਾਪੂ ਘਰੇ ਆਉਂਦਾ ਹੈ ਤਾਂ ਫਿਰ ਸਾਰਾ ਟੱਬਰ ਗੁੰਮਸੁੰਮ ਜਿਹਾ ਬੈਠ ਜਾਂਦਾ ਹੈ। ਤਾਂ ਫਿਰ ਉਹ ਆ ਕੇ ਪੁੱਛਦਾ ਹੈ ਕਿ ਕੀ ਗੱਲ ਹੋ ਗਈ, ਸਾਰਿਆਂ ਦੇ ਮੂੰਹ ਕਿਉਂ ਲਟਕੇ ਹੋਏ ਨੇ? ਤਾਂ ਸੁਨੀਤਾ ਦੀ ਮਾਂ ਸੁਨੀਤਾ ਦੇ ਬਾਪੂ ਨੂੰ ਦੱਸਦੀ ਹੈ ਕਿ ਸਾਡੀ ਕੁੜੀ ਨਾਲ ਅੱਜ ਇਸ ਤਰ੍ਹਾਂ ਹੋਇਆ। ਤਾਂ ਫਿਰ ਅੱਗੋਂ ਗੁਰਮੀਤ ਕਹਿੰਦਾ ਹੈ ਕਿ ਕੌਣ ਹੈ ਉਹ ਮੁੰਡੇ, ਮੈਨੂੰ ਉਹਨਾਂ ਦਾ ਐਡਰੈਸ ਦੱਸ, ਨਾਮ ਪਤਾ ਦੱਸ, ਮੈਂ ਹੁਣੀ ਜਾ ਕੇ ਉਹਨਾਂ ਦੀ ਅਕਲ ਟਿਕਾਣੇ ਲਾਨਾ ਹਾਂ। ਤਾਂ ਫਿਰ ਜਿਵੇਂ ਸੁਨੀਤਾ ਉਹਨਾਂ ਦਾ ਨਾਮ ਪਤਾ ਦੱਸਿਆ ਤਾਂ ਫਿਰ ਉਹ ਸੁਣ ਕੇ ਇੱਕੋਦਮ ਹੈਰਾਨ ਰਹਿ ਜਾਂਦਾ ਹੈ। ਉਹ ਵੱਡੇ ਘਰਾਂ ਦੇ ਮੁੰਡੇ ਸੀ ਤੇ ਉਹਨਾਂ ਦੀ ਚੰਗੀ ਚੱਲਦੀ ਸੀ। ਤਾਂ ਹੁਣ ਸੋਚਣ ਲੱਗ ਜਾਂਦਾ ਹੈ ਕਿ ਐਡਾ ਵੱਡਾ ਬੰਦਾ ਹੈ, ਹੁਣ ਮੈਂ ਕੀ ਕਰਾਂ? ਤਾਂ ਫਿਰ ਉਹ ਆਪਦੀ ਘਰਵਾਲੀ ਨੂੰ ਕਹਿੰਦਾ ਹੈ ਕਿ ਕਿਉਂ ਨਾ ਥਾਣੇ ਜਾ ਕੇ ਰਿਪੋਰਟ ਲਿਖਾਈ ਜਾਵੇ, ਉਹ ਕਾਰਵਾਈ ਆਪੇ ਹੀ ਕਰ ਦੇਣਗੇ। ਤਾਂ ਫਿਰ ਉਹ ਸਬਜ਼ੀ ਵਾਲਾ ਥਾਣੇ ਜਾਂਦਾ ਹੈ ਤੇ ਥਾਣੇ ਜਾ ਕੇ ਥਾਣੇਦਾਰ ਨੂੰ ਸਾਰੀ ਗੱਲ ਦੱਸਦਾ ਹੈ। ਫਿਰ ਥਾਣੇਦਾਰ ਉਸਨੂੰ ਕਹਿ ਦਿੰਦਾ ਹੈ ਕਿ ਕੋਈ ਗੱਲ ਨਹੀਂ, ਮੈਂ ਉਹਨਾਂ 'ਤੇ ਕਾਰਵਾਈ ਕਰ ਦੇਵਾਂਗਾ, ਤੁਸੀਂ ਇੰਤਜ਼ਾਰ ਕਰੋ। ਇਸੇ ਤਰ੍ਹਾਂ ਥਾਣੇਦਾਰ ਨੇ ਤਸੱਲੀ ਦੇ ਕੇ ਗੁਰਮੀਤ ਨੂੰ ਘਰੇ ਭੇਜ ਦਿੱਤਾ ਸੀ। ਉੱਧਰ ਥਾਣੇਦਾਰ ਨੇ ਉਸ ਮੁੰਡੇ ਦੇ ਮਾਂ-ਪਿਓ ਨੂੰ ਫੋਨ ਕੀਤਾ ਤੇ ਸਾਰੀ ਗੱਲ ਦੱਸੀ। ਉਸਦੇ ਮਾਂ-ਪਿਓ ਨਾਲ ਆ ਕੇ ਥਾਣੇਦਾਰ ਨੂੰ ਕੁਝ ਪੈਸੇ ਦੇ ਦਿੱਤੇ ਤੇ ਨਾਲੇ ਉਸਨੂੰ ਗੱਲ ਸੰਭਾਲਣ ਵਾਸਤੇ ਕਹਿ ਤਾ ਸੀ। ਤਾਂ ਸੁਨੀਤਾ ਦਾ ਬਾਪੂ ਜੋ 2 ਦਿਨਾਂ ਬਾਅਦ ਉਸ ਥਾਣੇ 'ਚ ਫਿਰ ਜਾਂਦਾ ਹੈ ਤਾਂ ਕਹਿ ਦਿੰਦਾ ਹੈ ਕਿ ਤੁਸੀਂ ਉਹਨਾਂ 'ਤੇ ਕਾਰਵਾਈ ਕੀਤੀ ਜਾਂ ਨਹੀਂ? ਤਾਂ ਅੱਗੋਂ ਥਾਣੇਦਾਰ ਕਹਿੰਦਾ ਹੈ ਕਿ ਉਹ ਅਜੇ ਬੱਚੇ ਨੇ, ਉਹਨਾਂ 'ਤੇ ਐਡੀ ਕਾਰਵਾਈ ਕਰਨ ਦੀ ਕੋਈ ਲੋੜ ਨਹੀਂ, ਮੈਂ ਉਹਨਾਂ ਨੂੰ ਸਮਝਾ ਦਿੱਤਾ ਹੈ ਤੇ ਅੱਜ ਤੋਂ ਬਾਅਦ ਉਹ ਕੋਈ ਇੱਦਾਂ ਦੀ ਹਰਕਤ ਨਹੀਂ ਕਰਨਗੇ।
ਆਹ ਗੱਲ ਸੁਣ ਕੇ ਗੁਰਮੀਤ ਕਹਿੰਦਾ ਹੈ ਕਿ ਸਾਹਿਬ ਜੀ, ਇਹ ਗੱਲ ਤਾਂ ਗਲਤ ਹੈ, ਉਹਨਾਂ ਨੇ ਗਲਤ ਹਰਕਤ ਕੀਤੀ ਹੈ, ਮੇਰੀ ਕੁੜੀ ਨੂੰ ਛੇੜਿਆ ਹੈ ਤੇ ਹੁਣ ਸਾਨੂੰ ਡਰ ਲੱਗਣ ਲੱਗਿਆ ਹੈ, ਤੁਸੀਂ ਉਹਨਾਂ 'ਤੇ ਕਾਰਵਾਈ ਕਰੋ। ਤਾਂ ਅੱਗੋਂ ਥਾਣੇਦਾਰ ਥੋੜ੍ਹਾ ਜਿਹਾ ਗੁੱਸੇ ਵਿੱਚ ਹੋ ਜਾਂਦਾ ਹੈ ਤੇ ਉਹ ਆ ਕੇ ਕਹਿੰਦਾ ਹੈ ਕਿ ਤੈਨੂੰ ਮੇਰੇ 'ਤੇ ਭਰੋਸਾ ਨਹੀਂ? ਜੇ ਮੈਂ ਤੈਨੂੰ ਕਹਿ ਤਾ ਕਿ ਇੱਦਾਂ ਦੀ ਕੋਈ ਹਰਕਤ ਨਹੀਂ ਹੋਵੇਗੀ, ਬਸ ਤੂੰ ਚਿੰਤਾ ਨਾ ਕਰ। ਤਾਂ ਫਿਰ ਗੁਰਮੀਤ ਉੱਥੋਂ ਆ ਜਾਂਦਾ ਹੈ, ਸੋਚਦਾ ਹੈ ਕਿ ਚੱਲ ਥਾਣੇਦਾਰ ਨੇ ਕਿਹਾ ਹੈ ਤਾਂ ਇੱਦਾਂ ਹੀ ਹੋਏਗਾ। ਇਸੇ ਤਰ੍ਹਾਂ 3 ਦਿਨ ਲੰਘ ਜਾਂਦੇ ਨੇ ਤੇ 3 ਦਿਨਾਂ ਬਾਅਦ ਸੁਨੀਤਾ ਨੂੰ ਫਿਰ ਉਹ ਮੁੰਡੇ ਘੇਰ ਲੈਂਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਤੇਰਾ ਬਾਪੂ ਤਾਂ ਥਾਣੇ ਗਿਆ ਸੀ ਰਿਪੋਰਟ ਲਿਖਾਉਣ, ਫਿਰ ਸਾਡਾ ਕੀ ਕਰਤਾ? ਅਸੀਂ ਤਾਂ ਤੈਨੂੰ ਐਵੇਂ ਹੀ ਛੇੜਾਂਗੇ, ਤੂੰ ਹੁਣ ਦੱਸ ਸਾਡਾ ਕੀ ਕਰ ਲਵੇਂਗੀ? ਇਸੇ ਤਰ੍ਹਾਂ ਉਹ ਸੁਨੀਤਾ ਨੂੰ ਬਹੁਤ ਜ਼ਿਆਦਾ ਤੰਗ ਕਰਦੇ ਨੇ ਤੇ ਸੁਨੀਤਾ ਰੋਂਦੀ ਹੋਈ ਫਿਰ ਘਰੇ ਆ ਜਾਂਦੀ ਹੈ ਤੇ ਘਰੇ ਆ ਕੇ ਆਪਦੇ ਘਰਦਿਆਂ ਨੂੰ ਸਾਰੀ ਗੱਲ ਦੱਸਦੀ ਹੈ। ਜਿਵੇਂ ਹੀ ਉਸਦੇ ਬਾਪੂ ਨੂੰ ਆਹ ਗੱਲ ਪਤਾ ਲੱਗੀ ਤਾਂ ਫਿਰ ਉਹ ਸੋਚਦਾ ਹੈ ਕਿ ਹੁਣ ਕੀ ਕੀਤਾ ਜਾਵੇ। ਤਾਂ ਫਿਰ ਉਹ ਥਾਣੇਦਾਰ ਕੋਲ ਜਾਂਦਾ ਹੈ, ਜਾ ਕੇ ਕਹਿ ਦਿੰਦਾ ਹੈ ਕਿ ਉਹ ਮੁੰਡਿਆਂ ਨੇ ਦੁਬਾਰਾ ਹਰਕਤ ਕੀਤੀ ਹੈ, ਤੁਸੀਂ ਉਹਨਾਂ 'ਤੇ ਕਾਰਵਾਈ ਕਰੋ। ਤਾਂ ਥਾਣੇਦਾਰ ਕਹਿੰਦਾ ਹੈ ਕਿ ਨਵਾਂ ਖੂਨ ਹੈ, ਥੋੜ੍ਹੀ ਬਹੁਤੀ ਗਲਤੀ ਹੋ ਜਾਂਦੀ ਹੈ, ਫਿਰ ਮੈਂ ਸਮਝਾ ਦੇਵਾਂਗਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਇਸੇ ਤਰ੍ਹਾਂ ਥਾਣੇਦਾਰ ਗੁਰਮੀਤ ਦੀ ਜਮਾਂ ਗੱਲ ਨਹੀਂ ਸੁਣਦਾ ਤੇ ਉਸ ਨੂੰ ਉੱਥੋਂ ਚੱਲਦਾ ਕਰ ਦਿੰਦਾ ਹੈ। ਤਾਂ ਫਿਰ ਗੁਰਮੀਤ ਆਪਦੀ ਰੇਹੜੀ 'ਤੇ ਆ ਜਾਂਦਾ ਹੈ ਤਾਂ ਗੁੰਮ ਸੁੰਮ ਜਿਹਾ ਰਹਿਣ ਲੱਗ ਜਾਂਦਾ ਹੈ ਤੇ ਸੋਚਣ ਲੱਗ ਜਾਂਦਾ ਹੈ ਕਿ ਮੈਂ ਆਪਦੀ ਕੁੜੀਆਂ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ, ਮੈਂ ਬਾਪੂ ਹੋ ਕੇ ਵੀ ਆਪਦੀ ਕੁੜੀਆਂ ਨੂੰ ਨਹੀਂ ਬਚਾ ਸਕਦਾ, ਤਾਂ ਫਿੱਟੇ ਲਾਹਨਤ ਹੈ ਮੇਰੀ ਜ਼ਿੰਦਗੀ 'ਤੇ। ਇਸੇ ਤਰ੍ਹਾਂ ਉਹ ਬਹੁਤ ਜ਼ਿਆਦਾ ਉਦਾਸ ਸੀ। ਉਸਦੀ ਉਦਾਸੀ ਨੂੰ ਉਸਦੀ ਨਾਲ ਵਾਲੀ ਰੇਹੜੀ ਵਾਲਾ 2 ਦਿਨ ਤੋਂ ਨੋਟ ਕਰ ਰਿਹਾ ਸੀ। ਤਾਂ ਉਹ ਪੁੱਛ ਲੈਂਦਾ ਹੈ ਕਿ ਕੀ ਗੱਲ ਹੋਈ ਗੁਰਮੀਤ, ਤੂੰ ਇਸ ਤਰ੍ਹਾਂ ਉਦਾਸ ਕਿਉਂ ਹੈ? ਗੁਰਮੀਤ ਰੋਂਦੇ ਰੋਂਦੇ ਸਾਰੀ ਗੱਲ ਦੱਸ ਦਿੰਦਾ ਹੈ। ਜਿਵੇਂ ਉਹ ਰੇਹੜੀ ਵਾਲੇ ਨਾਲ ਗੱਲ ਕਰਦਾ ਹੈ, ਉਹ ਵੀ ਚਿੰਤਾ ਵਿੱਚ ਪੈ ਜਾਂਦਾ ਹੈ ਕਿ ਹੁਣ ਕੀ ਕੀਤਾ ਜਾਵੇ। ਤਾਂ ਫਿਰ ਉਹ ਕਹਿ ਦਿੰਦਾ ਹੈ ਕਿ ਤੁਸੀਂ SP ਸਾਹਿਬ ਕੋਲ ਕਿਉਂ ਨਹੀਂ ਜਾਂਦੇ? SP ਸਾਹਿਬ ਵੱਡੇ ਅਧਿਕਾਰੀ ਹੁੰਦੇ ਨੇ, ਜੇ ਉਹ ਚਾਹਣ ਤਾਂ 2 ਮਿੰਟਾਂ 'ਚ ਕਾਰਵਾਈ ਹੋ ਸਕਦੀ ਹੈ। ਪਰ ਅੱਗੋਂ ਗੁਰਮੀਤ ਕਹਿੰਦਾ ਹੈ ਕਿ SP ਸਾਹਿਬ ਮੇਰੀ ਗੱਲ ਕਿਉਂ ਸੁਣਨਗੇ, ਉਹਨਾਂ ਨੂੰ ਹੋਰ ਵੀ ਕੰਮ ਬਹੁਤ ਨੇ। ਤਾਂ ਫਿਰ ਉਹ ਰੇਹੜੀ ਵਾਲਾ ਕਹਿੰਦਾ ਹੈ ਕਿ ਕੋਸ਼ਿਸ਼ ਕਰਨ ਵਿੱਚ ਕੋਈ ਹਰਜ ਨਹੀਂ ਹੁੰਦਾ, ਤੁਸੀਂ ਇੱਕ ਵਾਰ SP ਕੋਲ ਮੇਰੇ ਨਾਲ ਚੱਲੋ। ਤਾਂ ਫਿਰ ਦੋਵੇਂ SP ਕੋਲ ਚਲੇ ਜਾਂਦੇ ਨੇ, SP ਸਾਹਿਬ ਨੂੰ ਸਾਰੀ ਗੱਲ ਦੱਸਦੇ ਨੇ। ਆਹ ਗੱਲ ਸੁਣ ਕੇ SP ਸਾਹਿਬ ਵੀ ਹੈਰਾਨ ਰਹਿ ਜਾਂਦੇ ਨੇ। SP ਸਾਹਿਬ ਸੋਚਦੇ ਨੇ ਕਿ ਉਹਨਾਂ ਦੇ ਜ਼ਿਲ੍ਹੇ ਦੇ ਥਾਣਿਆਂ ਦੇ ਵਧੀਆ ਕੰਮ ਕਰਨ, ਲੋਕਾਂ ਨੂੰ ਤਕਲੀਫ ਨਾ ਆਉਣ, ਲੋਕ ਥਾਣੇ ਜਾਣ ਤੋਂ ਨਾ ਡਰਨ, ਤਾਂ ਉਹ ਥਾਣਿਆਂ ਨੂੰ ਸੁਧਾਰਨਾ ਚਾਹੁੰਦੇ ਸੀ। ਉਸਦੀ ਸੋਚ ਪਹਿਲਾਂ ਤੋਂ ਹੀ ਇੱਦਾਂ ਦੀ ਸੀ। ਤਾਂ ਫਿਰ ਉਹਨਾਂ ਨੂੰ ਕਹਿੰਦਾ ਹੈ ਕਿ ਤੁਸੀਂ ਚਿੰਤਾ ਨਾ ਕਰੋ, ਇਹ ਹੁਣ ਸਭ ਮੇਰੇ ਹੱਥ 'ਚ ਆ ਗਿਆ ਹੈ, ਤੁਸੀਂ ਬੇਫਿਕਰ ਹੋ ਕੇ ਘਰੇ ਜਾਓ। ਤਾਂ ਫਿਰ SP ਸਾਹਿਬ ਉਹਨਾਂ ਕੋਲੋਂ ਉਸ ਮੁੰਡੇ ਦਾ ਐਡਰੈਸ ਲੈ ਲੈਂਦੇ ਨੇ ਤੇ ਸਾਰਾ ਕੁਝ ਪੁੱਛ ਕੇ, ਥਾਣੇ ਦਾ ਐਡਰੈਸ ਪੁੱਛ ਕੇ ਤੇ ਥਾਣੇਦਾਰ ਦਾ ਨਾਂ ਪੁੱਛ ਕੇ ਉਹਨਾਂ ਨੂੰ ਘਰੇ ਭੇਜ ਦਿੰਦੇ ਨੇ। ਇਸੇ ਤਰ੍ਹਾਂ SP ਸਾਹਿਬ ਆਪਦੇ ਇੱਕ ਜਾਣਕਾਰ ਨੂੰ ਫੋਨ ਕਰਦੇ ਨੇ, ਜੋ ਕਿ ਉਸ ਏਰੀਏ 'ਚ ਸੀ।
ਉਸ ਮੁੰਡੇ ਤੇ ਉਸਦੇ ਪਿਓ ਬਾਰੇ ਸਾਰੀ ਗੱਲ ਪੁੱਛਦੇ ਨੇ। ਤਾਂ ਫਿਰ ਅੱਗੋਂ ਉਹਨਾਂ ਨੂੰ ਦੱਸ ਦਿੰਦੇ ਨੇ ਕਿ ਇਸ ਮੁੰਡੇ ਦੇ ਪਿਓ ਦਾ ਬਹੁਤ ਦਬਦਬਾ ਹੈ, ਇਸ ਦਾ ਮੁੰਡਾ ਬਹੁਤ ਜ਼ਿਆਦਾ ਗਲਤ ਕੰਮ ਕਰਦਾ ਹੈ ਤੇ ਇਸ ਦਾ ਪਿਓ ਉਸ ਨੂੰ ਹਰ ਵਾਰ ਬਚਾ ਲੈਂਦਾ ਹੈ। ਜਿਵੇਂ SP ਸਾਹਿਬ ਨੇ ਇਹ ਗੱਲ ਸੁਣੀ ਤਾਂ ਫਿਰ ਉਹ ਥਾਣੇਦਾਰ ਨੂੰ ਨੰਗੇ ਹੱਥ ਫੜਨਾ ਚਾਹੁੰਦਾ ਸੀ। ਤਾਂ ਫਿਰ ਉਹ ਸਬਜ਼ੀ ਵਾਲੀ ਰੇਹੜੀ ਵਾਲੇ ਕੋਲ ਆ ਜਾਂਦੇ ਨੇ ਤੇ ਜਾ ਕੇ ਉਸ ਨੂੰ ਕਹਿ ਦਿੰਦੇ ਨੇ ਕਿ ਮੇਰੇ ਨਾਲ ਚੱਲੋ। ਹੁਣ SP ਸਾਹਿਬ ਗੱਡੀ ਲੈ ਕੇ ਆਪਦੇ ਘਰੇ ਆ ਕੇ ਉਹ ਪਾਟੇ ਪੁਰਾਣੇ ਜਿਹੇ ਕੱਪੜੇ ਪਾ ਲੈਂਦੇ ਨੇ। ਤਾਂ ਫਿਰ ਸਬਜ਼ੀ ਵਾਲਾ ਪੁੱਛਦਾ ਹੈ, ਸਾਹਿਬ ਜੀ, ਤੁਸੀਂ ਇਸ ਤਰ੍ਹਾਂ ਦੇ ਕਿਉਂ ਬਣ ਕੇ ਆਏ ਹੋ? ਤਾਂ ਫਿਰ SP ਸਾਹਿਬ ਕਹਿੰਦੇ ਨੇ ਕਿ ਤੁਸੀਂ ਵੇਖਦੇ ਜਾਓ। ਤਾਂ ਫਿਰ SP ਸਾਹਿਬ ਮੇਕਅਪ ਆਰਟਿਸਟ ਕੋਲ ਜਾਂਦੇ ਨੇ ਤੇ ਆਪਦਾ ਭੇਸ ਇੱਦਾਂ ਦਾ ਬਣਾ ਲੈਂਦੇ ਨੇ ਕਿ ਉਹ ਸਬਜ਼ੀ ਵਾਲਾ ਹੀ ਲੱਗੇ। ਤਾਂ ਫਿਰ ਦੋਵੇਂ ਮਿਲ ਕੇ ਥਾਣੇ 'ਚ ਜਾਂਦੇ ਨੇ ਤੇ ਥਾਣੇ 'ਚ ਜਾ ਕੇ ਥਾਣੇਦਾਰ ਨੂੰ ਕਹਿੰਦੇ ਨੇ ਕਿ ਆਹ ਸਬਜ਼ੀ ਵਾਲਾ ਮੇਰਾ ਦੋਸਤ ਹੈ, ਇਹਨੇ ਮੈਨੂੰ ਦੱਸਿਆ ਹੈ ਕਿ ਤੁਸੀਂ ਇਸ ਦੀ ਰਿਪੋਰਟ 'ਤੇ ਕੋਈ ਕਾਰਵਾਈ ਨਹੀਂ ਕੀਤੀ। ਤਾਂ ਥਾਣੇਦਾਰ ਕਹਿੰਦਾ ਹੈ ਕਿ ਨਵਾਂ ਖੂਨ ਹੈ, ਉਹਨਾਂ ਨੇ ਗਲਤੀ ਕਰ ਲਿੱਤੀ ਹੈ, ਅੱਜ ਤੋਂ ਬਾਅਦ ਉਹ ਗਲਤੀ ਨਹੀਂ ਕਰਨਗੇ, ਮੈਂ ਉਹਨਾਂ ਨੂੰ ਸਮਝਾ ਦਿੱਤਾ ਹੈ। ਤਾਂ SP ਸਾਹਿਬ ਕਹਿੰਦੇ ਨੇ ਕਿ ਉਹਨਾਂ ਨੇ ਦੋ ਵਾਰੀ ਗਲਤੀ ਕੀਤੀ ਹੈ, ਜੇ ਕੱਲ੍ਹ ਨੂੰ ਕੁੜੀ ਨਾਲ ਕੁਝ ਹੋ ਗਿਆ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਜਿਵੇਂ ਆਹ ਗੱਲ ਥਾਣੇਦਾਰ ਨੇ ਸੁਣੀ ਤਾਂ ਉਸ ਨੂੰ ਗੁੱਸਾ ਆ ਜਾਂਦਾ ਹੈ। ਉਹ ਕਹਿ ਦਿੰਦਾ ਹੈ ਕਿ ਤੂੰ ਹੁੰਦਾ ਕੌਣ ਹੈ ਇਸ ਤਰ੍ਹਾਂ ਦਾ ਕਹਿਣ ਵਾਲਾ? ਹੁਣ ਤੂੰ ਸਾਨੂੰ ਕਾਨੂੰਨ ਸਿਖਾਏਂਗਾ ਕਿ ਅਸੀਂ ਇਸ ਤਰ੍ਹਾਂ ਕੰਮ ਕਰਨਾ ਹੈ ਜਾਂ ਨਹੀਂ? ਤਾਂ ਫਿਰ SP ਸਾਹਿਬ ਕਹਿੰਦੇ ਨੇ ਕਿ ਇਹ ਤਾਂ ਗੱਲ ਗਲਤ ਹੈ, ਤੁਸੀਂ ਜਿਹੜੇ ਰਿਪੋਰਟ ਲਿਖਾਉਣ ਆਉਂਦੇ ਨੇ ਉਹਨਾਂ ਦੀ ਰਿਪੋਰਟ ਨਹੀਂ ਲਿਖਦੇ, ਨਾ ਕੋਈ ਕਾਰਵਾਈ ਕਰਦੇ, ਉਲਟਾ ਉਹਨਾਂ ਨਾਲ ਧੱਕਾ ਕਰਦੇ ਹੋ। ਤਾਂ ਫਿਰ ਥਾਣੇਦਾਰ ਹੋਰ ਵੀ ਜ਼ਿਆਦਾ ਗੁੱਸੇ ਵਿੱਚ ਆ ਜਾਂਦਾ ਹੈ। ਤਾਂ ਉਹ ਕਹਿ ਦਿੰਦਾ ਹੈ ਕਿ ਇਸ ਨੂੰ ਇੱਥੋਂ ਲੈ ਜਾ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਤਾਂ ਫਿਰ ਅੱਗੋਂ SP ਸਾਹਿਬ ਕਹਿੰਦੇ ਨੇ ਕਿ ਸਰਕਾਰ ਤੁਹਾਨੂੰ ਤਨਖਾਹ ਦਿੰਦੀ ਹੈ ਤੇ ਤੁਸੀਂ ਲੋਕਾਂ ਨੂੰ ਇੱਦਾਂ ਥਾਣੇ 'ਚੋਂ ਕੱਢ ਦਿੰਦੇ ਹੋ। ਗੁੱਸੇ 'ਚ ਆ ਕੇ ਜਿਵੇਂ ਉਸ ਦਾ ਕਾਲਰ ਫੜਨ ਲੱਗ ਜਾਂਦੇ ਨੇ। ਤਾਂ ਫਿਰ SP ਸਾਹਿਬ ਇੱਕੋ ਦਮ ਆਪਦੀ ਜੇਬ 'ਚੋਂ ID card ਕੱਢ ਕੇ ਹਵਾ 'ਚ ਲਹਿਰਾ ਦਿੰਦੇ ਨੇ, ਕਿ ਕਹਿ ਦਿੰਦੇ ਨੇ ਕਿ ਮੈਨੂੰ ਹੱਥ ਪਾਉਣ ਤੋਂ ਪਹਿਲਾਂ ਇਸ ID card 'ਤੇ ਨਿਗਾਹ ਮਾਰ ਲਿਓ। ਤਾਂ ਜਿਵੇਂ ਥਾਣੇਦਾਰ ਨੇ ਉਹ ਕਾਰਡ ਦੇਖਿਆ ਸੁਪਰੀਡੈਂਟ ਆਫ ਪੁਲਿਸ, ਤਾਂ ਉਸਦੇ ਹੱਥ ਕੰਬਣ ਲੱਗ ਜਾਂਦੇ ਨੇ ਤੇ ਉਸਦੇ ਮੂੰਹ ਦਾ ਰੰਗ ਉੱਡ ਜਾਂਦਾ ਹੈ। ਉਸਨੂੰ ਹੁਣ ਪਤਾ ਲੱਗ ਗਿਆ ਸੀ ਕਿ SP ਸਾਹਿਬ ਆਏ ਨੇ। ਉਹ ਸੋਚਦੇ ਸੀ ਕਿ SP ਸਾਹਿਬ ਇਸ ਭੇਸ 'ਚ ਕਿਉਂ ਆਏ ਨੇ। ਹੁਣ ਉਹ ਨੰਗੇ ਹੱਥ ਫੜਿਆ ਗਿਆ ਸੀ, ਤਾਂ ਕਰਕੇ ਉਹ SP ਸਾਹਿਬ ਦੇ ਪੈਰੀਂ ਗਿਰ ਜਾਂਦਾ ਹੈ ਤੇ ਉਸਦੀਆਂ ਬਹੁਤ ਸਾਰੀਆਂ ਮਿੰਨਤਾਂ ਕਰਨ ਲੱਗ ਜਾਂਦਾ ਹੈ। ਪਰ SP ਸਾਹਿਬ ਕਹਿੰਦਾ ਹੈ ਕਿ ਤੁਸੀਂ ਲੋਕਾਂ ਨਾਲ ਇੰਨਾ ਧੱਕਾ ਕਰਦੇ ਹੋ, ਮੈਨੂੰ ਵਿਸ਼ਵਾਸ ਹੀ ਨਹੀਂ ਸੀ, ਅੱਜ ਮੈਂ ਆਪਦੀਆਂ ਅੱਖਾਂ ਨਾਲ ਦੇਖ ਲਿਆ, ਤੁਹਾਨੂੰ ਇਸ ਦਾ ਕਿੱਤਾ ਭੁਗਤਣਾ ਪਵੇਗਾ। ਤਾਂ ਫਿਰ ਉਹ ਥਾਣੇਦਾਰ ਨੂੰ ਸਸਪੈਂਡ ਕਰ ਦਿੰਦੇ ਨੇ ਤੇ ਉਸ 'ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ। ਫਿਰ ਉਸ ਨੂੰ ਕੋਰਟ 'ਚ ਭੇਜਿਆ ਜਾਂਦਾ ਹੈ ਤੇ ਕੋਰਟ 'ਚ ਉਸ 'ਤੇ ਦੋਸ਼ ਸਿੱਧ ਹੋ ਜਾਂਦਾ ਹੈ, ਉਸ ਨੂੰ ਸਜ਼ਾ ਹੋ ਜਾਂਦੀ ਹੈ। ਇਸ ਤਰ੍ਹਾਂ SP ਸਾਹਿਬ ਫਿਰ ਉਹ ਮੁੰਡਿਆਂ 'ਤੇ ਕਾਰਵਾਈ ਕਰਦੇ ਨੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਥਾਣੇ 'ਚ ਲਿਆਇਆ ਜਾਂਦਾ ਹੈ ਤੇ ਜੇਲ੍ਹ ਵਿੱਚ ਪਾ ਦਿੱਤਾ ਜਾਂਦਾ ਹੈ। ਉਹਨਾਂ ਨੂੰ ਵੀ ਕੋਰਟ ਵਿੱਚ ਪੇਸ਼ ਕੀਤਾ ਜਾਂਦਾ ਹੈ, ਉਹਨਾਂ ਨੂੰ ਵੀ ਸਜ਼ਾ ਮਿਲਦੀ ਹੈ। ਇਸੇ ਤਰ੍ਹਾਂ ਇੱਕ ਇਮਾਨਦਾਰ ਤੇ ਮਿਹਨਤੀ SP ਨੇ ਸਬਜ਼ੀ ਦੀ ਰੇਹੜੀ ਵਾਲੇ ਦਾ ਸਾਥ ਦਿੱਤਾ।
ਤੇ ਉਸ ਨੂੰ ਉਸਦੇ ਪਰਿਵਾਰ ਤੇ ਆਈ ਮੁਸੀਬਤ ਤੋਂ ਬਚਾਇਆ ਸੀ। SP ਸਾਹਿਬ ਦੀ ਇਸ ਕਾਰਵਾਈ ਤੋਂ ਬਾਅਦ ਬਾਕੀ ਥਾਣੇ ਵਾਲੇ ਵੀ ਰਿਸ਼ਵਤ ਲੈਣਾ ਘੱਟ ਕਰ ਦਿੰਦੇ ਨੇ, ਉਹ ਵੀ ਸਿੱਧੇ ਰਾਹ ਤੇ ਚੱਲਣ ਲੱਗ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਡਰ ਸੀ ਕਿ SP ਸਾਹਿਬ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਭੇਸ ਬਣਾ ਕੇ ਉਹਨਾਂ ਦੇ ਥਾਣੇ ਵਿੱਚ ਆ ਸਕਦੇ ਨੇ ਤੇ ਚੈਕਿੰਗ ਕਰ ਸਕਦੇ ਨੇ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।